ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਪਿੰਡ ਸੰਧਵਾਂ ਵਿਖੇ ਪਹੁੰਚੇ ਆ। ਇੱਥੇ ਪੋਲਿੰਗ ਬੂਥ ਸਾਰੀਆਂ ਪਾਰਟੀਆਂ ਦੇ ਲੱਗੇ ਆ। ਆਓ ਤੁਹਾਨੂੰ ਵਿਖਾ ਰਹੇ ਆ ਪਿੰਡ ਸੰਧਵਾਂ ਤੋਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਰਾੜ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕਿਵੇਂ ਅੱਜ ਮਾਹੌਲ ਬਹੁਤ ਵਧੀਆ ਲੱਗ ਰਿਹਾ, ਸਵੇਰ ਤੋਂ ਹੀ VOTING ਚੱਲ ਰਹੀ ਹੈ।
ਬਿਲਕੁਲ ਜੀ, ਬਿਲਕੁਲ ਜੀ।
ਤੁਸੀਂ ਇਹਦੇ ਬਾਰੇ ਕੁਝ ਕਹਿਣਾ ਚਾਹੋਗੇ ਜੀ?
ਬਿਲਕੁਲ, ਮੈਂ ਤਾਂ ਕਹਿੰਦਾ ਜੀ ਵੋਟ ਦਾ ਅਧਿਕਾਰ ਆ ਜਿਹੜਾ ਬਹੁਤ ਬੇਸ਼ਕੀਮਤੀ ਅਧਿਕਾਰ ਹੈ। ਹਰੇਕ ਬੰਦੇ ਨੂੰ ਆਪਦੇ ਅਧਿਕਾਰ ਦੀ ਵਰਤੋਂ ਕਰਨੀ ਚਾਹੀਦੀ। ਸਾਰੀਆਂ ਪਾਰਟੀਆਂ ਨੇ ਅਸੀਂ ਆਪ ਦਾ ਪ੍ਰਚਾਰ ਕਰਨਾ ਹੈ। ਦੇਖੋ, ਸਾਡਾ ਤਾਂ ਇਹੀ ਪ੍ਰਚਾਰ ਹੈ ਵੀ ਸਾਡਾ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਦਾ ਹੈ, ਉਹਨੂੰ ਵੋਟ ਪਾਓ। ਬਾਕੀ ਪਾਰਟੀਆਂ ਨੇ ਆਪਦੇ ਆਪਦੇ ਉਮੀਦਵਾਰਾਂ ਬਾਰੇ ਕਹਿਣਾ ਹੈ। ਅਸੀਂ ਤਾਂ ਇਹ ਕਹਿੰਦੇ ਵੀ ਸਾਡੀ ਪਾਰਟੀ ਪੰਜਾਬ ਦੀ ਪਾਰਟੀ ਹੈ, ਪੰਜਾਬ ਦੇ ਹੱਕਾਂ ਦੀ ਖਾਤਰ ਲੜਨ ਵਾਲੀ ਪਾਰਟੀ ਹੈ। ਵੀ ਆਪਾਂ ਪੰਜਾਬ ਦੇ ਨੂੰ, ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਆਪਾਂ ਅਕਾਲੀ ਦਲ ਨੂੰ ਤਕੜਾ ਕਰੀਏ। ਤੇ ਬਾਕੀ ਹਰੇਕ ਦੀ ਸੋਚ ਹੈ, ਅੱਜ ਕੱਲ੍ਹ ਲੋਕ ਬਹੁਤ ਸਿਆਣੇ ਆ, ਠੀਕ ਹੈ, ਵੀ ਲੋਕਾਂ ਨੇ ਇਹ ਵੇਖਣਾ ਵੀ ਕਿਹੜੀ ਪਾਰਟੀ ਨੇ ਲਾਰੇ ਲਾਏ ਆ ਤੇ ਕਿਹੜੀ ਪਾਰਟੀ ਨੇ ਕੰਮ ਕੀਤੇ ਆ। ਇਸ ਕਰਕੇ ਲੋਕਾਂ ਨੂੰ ਆਪਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਆ। ਇਹ ਨਾ ਵੀ ਘਰੇ ਬਹਿ ਕੇ ਇਹ ਨਾ ਸੋਚੋ ਵੀ ਗਰਮੀ ਆ, ਅੱਜ ਆਪਾਂ ਰਹਿਣ ਦਈਏ ਵੋਟ ਪਾਉਣ ਨੂੰ, ਛੱਡ ਛੱਡ ਪਰਾਂ ਕੀ ਆ। ਆਪਦੇ ਵੋਟ ਦੀ ਅਧਿਕਾਰ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ।
ਅੱਜ ਪਿੰਡ ਦਾ ਮਾਹੌਲ ਕਿਵੇਂ ਲੱਗ ਰਿਹਾ? ਪਿੰਡ ਸੰਧਵਾਂ ਦੇ ਵਿੱਚ ਤਾਂ ਬਹੁਤ ਲੀਡਰ ਵੀ ਹੈ, ਇੱਥੋਂ ਦਾ ਮਾਹੌਲ ਅੱਜ ਕਿਵੇਂ ਲੱਗ ਰਿਹਾ ਤੁਹਾਨੂੰ ਬਰਾੜ ਸਾਹਿਬ?
ਸ਼ਾਂਤਮਈ ਢੰਗ ਨਾਲ ਪੈ ਰਹੀ ਹੈ ਜੀ ਵੋਟ। ਦੇਖੋ, ਲੀਡਰ ਭਾਵੇਂ ਹੈਗੇ ਹੋਏ ਆ, ਪਰ ਦੇਖੋ ਲੋਕਾਂ ਦਾ ਵਿੱਚ ਜਿਹੜਾ ਹੈਗਾ ਪ੍ਰੇਮ ਪਿਆਰ ਉਵੇਂ ਹੀ ਹੈ। ਕੋਈ ਇਹੋ ਜਿਹੀ ਗੱਲ ਸਾਡੇ ਵੱਲੋਂ ਤਾਂ ਇਹੋ ਜਿਹੀ ਕੋਈ ਗੱਲ ਨਹੀਂ ਗੀ। ਦੂਜਿਆਂ ਦੇ ਬਾਰੇ ਮੈਂ ਕਹਿ ਨਹੀਂ ਸਕਦਾਗਾ, ਪਰ ਸਾਡੇ ਵੱਲੋਂ ਸ਼ਾਂਤਮਈ ਢੰਗ ਨਾਲ ਅਸੀਂ ਤਾਂ ਹਰੇਕ ਨੂੰ ਕਹਿੰਦੇ ਆ ਭਾਈ ਆਪਦੀ ਪਰਚੀ ਕਟਾਓ ਤੇ ਅੰਦਰ ਜਾ ਕੇ ਵੋਟ ਪਾਓ। ਆਪਾਂ ਕਿਸੇ ਨੂੰ ਮਾੜਾ ਚੰਗਾ ਕਹਿਣ ਦੀ ਲੋੜ ਨਹੀਂ, ਆਪਦੀ ਵੋਟ ਪਾਓ ਤੇ ਵੋਟ ਪਾ ਕੇ ਆਓ।
ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਜੀ, ਧੰਨਵਾਦ ਜੀ।
ਇਹ ਕਾਂਗਰਸ ਦਾ ਬੂਥ ਲੱਗਿਆ ਹੈ ਪਿੰਡ ਸੰਧਵਾਂ ਵਿਖੇ। ਇੱਥੇ ਆਪਾਂ ਇੱਥੋਂ ਦੇ ਜਿਹੜੇ ਲੀਡਰ ਆ ਉਹਨਾਂ ਨਾਲ ਗੱਲਬਾਤ ਕਰਾਉਣੇ ਆ। ਇਹ ਆ ਜੀ ਸਾਡੇ ਡਾਕਟਰ ਸਾਹਿਬ। ਹਾਂਜੀ ਡਾਕਟਰ ਸਾਹਿਬ, ਤੁਹਾਨੂੰ ਕਿਹੋ ਜਿਹਾ ਮਾਹੌਲ ਲੱਗ ਰਿਹਾ ਅੱਜ? ਪੰਜਾਬ ਦੇ ਵਿੱਚ ਥਾਂ ਥਾਂ ਤੇ ਵੋਟਾਂ ਪੈ ਰਹੀਆਂ ਤੇ ਪਿੰਡ ਸੰਧਵਾਂ ਵਿੱਚ ਰਾਜਨੀਤਿਕ ਪਾਰਟੀਆਂ ਦੇ ਲੀਡਰ ਵੀ ਬਹੁਤ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਮਾਹੌਲ ਹੈ ਜੀ ਡਾਕਟਰ ਸਾਹਿਬ।
ਕਾਂਗਰਸ ਸਰਕਾਰ ਬਣਨ ਜਾ ਰਹੀ ਹੈ ਹਿੰਦੁਸਤਾਨ ਦੇ ਵਿੱਚ, ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਹੈ। ਇਸੇ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਸੰਧਵਾਂ ਪੋਲਿੰਗ ਬੂਥ ਤੇ ਠੰਡੀ ਲੱਸੀ ਦਾ ਲੰਗਰ ਲਗਾਇਆ ਜਾ ਰਿਹਾ ਹੈ। ਇਹ ਲੰਗਰ ਕੋਈ ਵੋਟਾਂ ਨੂੰ ਮੁੱਖ ਰੱਖ ਕੇ ਨਹੀਂ ਹੈ, ਇਹ ਸਾਡੀ ਭਾਈਚਾਰਕ ਸਾਂਝ ਹੈ ਪਿੰਡ ਦੀ, ਇਸ ਕਰਕੇ ਅਸੀਂ ਇਸ ਲੰਗਰ ਗਰਮੀ ਦੇ ਕਾਰਨ ਲਾਇਆ।
ਗਰਮੀ ਦੇ ਕਾਰਨ? ਵੀ ਕਿਸੇ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ।
ਕੋਈ ਪਰੇਸ਼ਾਨੀ ਨਹੀਂ ਜੀ, ਕੋਈ ਪਰੇਸ਼ਾਨੀ ਨਹੀਂ।
ਤੇ ਕਿਵੇਂ ਇੱਥੇ ਮਾਹੌਲ ਕਿਹੋ ਜਿਹਾ ਹੁੰਦਾ ਸੰਧਵਾਂ ਦੇ ਵਿੱਚ, ਕੋਈ ਲੜਾਈ ਝਗੜਾ ਜਾਂ ਕਿਸੇ ਕਿਸਮ ਦੀ ਕੋਈ?
ਸਾਡੇ ਪਿੰਡ ਦਾ ਮਾਹੌਲ ਬਹੁਤ ਵਧੀਆ ਹੁੰਦਾ, ਇੱਥੇ ਨਾ ਕੋਈ ਲੜਾਈ ਨਾ ਕੋਈ ਝਗੜਾ, ਸਭ ਭਰਾਵਾਂ ਵਾਂਗੂ ਰਹਿੰਦੇ ਆ। 5 ਵਜੇ ਤੋਂ ਬਾਅਦ ਫਿਰ ਸਾਰੇ ਇੱਕ ਹੋ ਜਾਂਦੇ ਆ।
ਅੱਜ ਸਵੇਰ ਤੋਂ ਹੀ ਭੀੜ ਲੱਗੀ ਹੈ ਵੋਟਾਂ ਵਾਸਤੇ, ਤੇ ਤੁਸੀਂ ਉਹਦੇ ਬਾਰੇ ਕੀ ਕਹੋਗੇ? ਇੱਥੋਂ ਕਿਵੇਂ ਰੁਝਾਨ ਹੈ ਵੀ ਬਾਹਲਾ ਵਧੀਆ ਲੋਕਾਂ ਦਾ ਮਾਹੌਲ?
ਉਤਸ਼ਾਹ ਜੀ, ਲੋਕਾਂ ਦੇ ਉਤਸ਼ਾਹ, ਪ੍ਰਧਾਨ ਮੰਤਰੀ ਬਣਨ ਜਾ ਰਹੇ ਰਾਹੁਲ ਗਾਂਧੀ, ਕਾਂਗਰਸ ਸਰਕਾਰ ਬਣਨ ਜਾ ਰਹੀ ਹੈ, ਲੋਕਾਂ 'ਚ ਇੰਨਾ ਉਤਸ਼ਾਹ ਹੈ, ਲੋਕ ਆਪੋ ਮੁਹਾਰੇ ਹੀ ਕਹਿੰਦਾ ਘਰਾਂ 'ਚ ਨਿਕਲ ਕੇ ਵੋਟ ਦਾ ਪ੍ਰਦਾਨ ਕਰ ਰਹੇ ਆ।
ਵੇਖੋ ਜੀ, ਕਾਂਗਰਸ ਦੇ ਲੀਡਰ ਨੇ ਦੱਸਿਆ ਹੈ ਕਿ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਆ, ਪਰ ਇਹ ਤਾਂ ਸਮਾਂ ਹੀ ਦੱਸੂਗਾ ਕਿ ਕੀ ਹੋਣਾ। ਅੱਗੇ ਇਹ ਬੀਜੇਪੀ ਦਾ ਜਿਹੜਾ ਪੋਲਿੰਗ ਬੂਥ ਲੱਗਾ ਹੋਇਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਇੱਕ ਆਮ ਆਦਮੀ ਪਾਰਟੀ ਦੇ ਨੇਤਾ ਹੈ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਗੋਗੀ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਮਹਾਰਾਜ?
ਬਹੁਤ ਵਧੀਆ ਜੀ।
ਅੱਜ ਜਿਹੜਾ ਪਿੰਡ ਸੰਧਵਾਂ ਦਾ ਮਾਹੌਲ ਕਿਹੋ ਜਿਹਾ ਲੱਗ ਰਿਹਾ? ਤੁਸੀਂ ਪੋਲਿੰਗ ਬੂਥ ਅੰਦਰ ਵੀ ਜਾ ਕੇ ਆਏ ਆ, ਵੋਟ ਵੀ ਪਾ ਕੇ ਆਏ ਆ, ਕਿਵੇਂ ਲੱਗਦਾ ਮਾਹੌਲ?
ਸੰਧਵਾਂ ਦੇ ਲੋਕ ਵਧੀਆ ਭਾਈਚਾਰਾ ਆਪਸ ਵਿੱਚ ਰੱਖ ਕੇ ਆਪਦਾ ਜੋ ਮਤ ਦਾ ਦਾਨ ਹੈ ਆਪਦੇ ਤਰੀਕੇ ਨਾਲ ਬਹੁਤ ਵਧੀਆ ਕਰ ਰਹੇ, ਕੋਈ ਲੜਾਈ ਝਗੜਾ ਨਹੀਂ, ਬਹੁਤ ਲੋਕਾਂ 'ਚ ਪਿਆਰ ਹੈ ਜੀ।
ਇੱਥੋਂ ਦੇ ਲੀਡਰ ਵੀ ਬਹੁਤ ਹੈ, ਪਰ ਕਿਸੇ ਕਿਸਮ ਦੀ ਕੋਈ ਸੁਣਨ 'ਚ ਨਹੀਂ ਆਇਆ ਕੋਈ ਲੜਾਈ ਝਗੜਾ, ਇਹਦੇ ਬਾਰੇ ਤੁਸੀਂ ਦੱਸੋ।
ਮਤਲਬ ਹੀ ਕੋਈ ਨਹੀਂ ਜੀ ਲੜਾਈ ਦਾ।
ਸਾਡੇ ਨਾਲ ਬੀਜੇਪੀ ਦੇ ਮੰਡਲ ਪ੍ਰਧਾਨ ਹੈ ਸ਼ਮਸ਼ੇਰ ਸਿੰਘ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਪੰਜਾਬ ਦੇ ਵਿੱਚ ਵੋਟਾਂ ਪੈ ਰਹੀਆਂ ਜਗ੍ਹਾ ਜਗ੍ਹਾ ਤੇ, ਪਰ ਪਿੰਡ ਸੰਧਵਾਂ ਦੇ ਵਿੱਚ ਲੀਡਰਸ਼ਿਪ ਬਹੁਤ ਜ਼ਿਆਦਾ ਹੈ ਹਰੇਕ ਪਾਰਟੀ ਦੀ, ਤੇ ਤੁਸੀਂ ਕੀ ਕਹੋਗੇ, ਸੰਧਵਾਂ ਦਾ ਮਾਹੌਲ ਤੁਹਾਨੂੰ ਕਿਵੇਂ ਲੱਗਦਾ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ। ਸਾਰੇ ਹੀ ਮਿਲ ਵੰਡ ਕੇ, ਮਤਲਬ ਜਿਨ੍ਹਾਂ ਨੂੰ ਵੀ ਕੋਈ ਕਹਿੰਦਾ ਵੀ ਅਸੀਂ ਇੱਥੇ ਪਾਣੀ, ਇੱਥੇ ਪਾਣੀ ਹੈ, ਜਿੱਥੇ ਲੋਕਾਂ ਦਾ ਮਨ ਆ। ਪਰ ਸਾਡੇ ਬੀਜੇਪੀ ਵੱਲੋਂ ਮੈਂ ਕਹਿ ਰਿਹਾ ਵੀ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਜੀ। ਅੱਜ ਬੂਥ ਵੀ ਹਰੇਕ ਪਿੰਡ ਦੇ ਵਿੱਚ ਅਸੀਂ ਲਾਏ ਆ ਜੀ, ਤੇ ਪਰਮਾਤਮਾ ਨੇ ਬਹੁਤ ਵੱਡੀ ਲੋਕਾਂ ਦਾ ਪਿਆਰ ਸਾਨੂੰ ਬਹੁਤ ਜ਼ਿਆਦਾ ਮਿਲ ਰਿਹਾ ਜੀ।
ਤੁਸੀਂ ਕੀ ਕਹਿਣਾ ਚਾਹੋਗੇ ਵੀ ਇੱਥੇ ਸ਼ਾਂਤਮਈ ਢੰਗ ਨਾਲ VOTING ਹੋ ਰਹੀ ਹੈ ਜਾਂ ਕਿਸੇ ਕਿਸਮ ਦਾ?
ਬਿਲਕੁਲ, ਬਿਲਕੁਲ ਜੀ, ਸ਼ਾਂਤਮਈ ਢੰਗ ਨਾਲ ਹੋ ਰਹੀ ਹੈ।
ਬਹੁਤ ਵਧੀਆ ਜੀ, ਬਹੁਤ ਬਹੁਤ ਧੰਨਵਾਦ। ਹਾਂਜੀ, ਤੁਹਾਡਾ ਨਾਂ ਕੀ ਬਾਈ ਜੀ?
ਮੇਰਾ ਨਾਂ ਜੀ ਬਲਵੰਤ ਸਿੰਘ ਹੈ ਜੀ, ਜ਼ਿਲ੍ਹਾ ਫਰੀਦਕੋਟ ਜੀ। ਮੈਂ ਆਪਣਾ ਜਨਰਲ ਸਕੱਤਰ ਹਾਂ ਜੀ ਹਾਂਜੀ, ਬੀਜੇਪੀ ਦੇ ਜੀ।
ਬੀਜੇਪੀ ਦੇ। ਇਹ ਪਹਿਲਾਂ ਤਾਂ ਇੱਥੇ ਕਦੇ ਬੂਥ ਨਹੀਂ ਲੱਗਦਾ ਸੀ ਪਿੰਡ ਸੰਧਵਾਂ ਦੇ ਵਿੱਚ।
ਪਹਿਲਾਂ ਬੂਥ ਇਸ ਕਰਕੇ ਨਹੀਂ ਲੱਗਦਾ ਸੀ, ਸਾਡੇ ਜਿਹੜੇ ਆਪਣੇ ਸਰਦਾਰ ਕੁਲਤਾਰ ਸਿੰਘ ਔਰ ਮਨਤਾਰ ਸਿੰਘ ਜੀ ਸਾਡੇ ਸਹਿਯੋਗੀ ਸੀਗੇ ਜੀ, ਤੇ ਹੁਣ ਇਹਨਾਂ ਦੀ ਸਰਕਾਰ ਸੀ ਆਪਣੇ ਜੀ, ਆਪਣਾ ਕੀ ਨਾਂ ਲੈਂਦੇ, ਕੁਲਤਾਰ ਸਿੰਘ ਦੀ, ਝਾੜੂ ਵਾਲਿਆਂ ਦੀ। ਇਹਨਾਂ ਨੇ ਸਾਡਾ ਬੌਰੀਆ ਸਿੱਖ ਸਮਾਜ ਦਾ ਜਿਹੜਾ ਸੀ ਕੋਟਾ ਇਹਨਾਂ ਨੇ ਖਤਮ ਕਰਤਾ ਜੀ। ਇਸ ਕਰਕੇ ਜੀ ਅਸੀਂ ਹੁਣ ਆਪਣਾ ਵੱਖਰਾ ਟੈਂਟ ਲਾਇਆ ਜੀ ਇਹ।
ਕੀ ਕੋਟਾ ਸੀ ਤੁਹਾਡਾ ਤੇ ਕਿਵੇਂ ਖਤਮ ਕੀਤਾ?
ਕੋਟਾ ਸੀ ਜੀ ਇਹ ਆਪਣਾ ਜੋ ਵੀ ਸਾਨੂੰ ਨੌਕਰੀ ਮਿਲਣੀ ਸਰਕਾਰ ਵੱਲੋਂ 2%, ਉਹ ਸਾਡੀ ਖਤਮ ਕਰਤੀ ਜੀ ਇਹਨਾਂ ਨੇ।
ਆਮ ਆਦਮੀ ਪਾਰਟੀ ਨੇ?
ਆਮ ਆਦਮੀ ਪਾਰਟੀ ਨੇ ਜੀ।
ਤੇ ਹੁਣ ਤੁਸੀਂ ਇਹ ਪੂਰਾ ਜਿਹੜਾ ਬੌਰੀਆ ਸਮਾਜ ਆ, ਇਹ ਪੂਰਾ ਇਕੱਠਾ ਹੋ ਕੇ ਬੀਜੇਪੀ 'ਚ ਸ਼ਾਮਲ ਹੋ ਗਏ?
ਹਾਂਜੀ, ਪੂਰੇ ਅਸੀਂ ਪੂਰਾ ਪਿੰਡ ਅਸੀਂ ਜੀ, ਜੋ ਬੌਰੀਆ ਸਿੱਖ ਬਰਾਦਰੀ ਹੈ ਜੀ, ਅਸੀਂ ਬੀਜੇਪੀ ਦੇ ਵਿੱਚ ਸ਼ਾਮਲ ਆ, ਤਾਂ ਕਿ ਅਸੀਂ ਆਪਣਾ ਮੋਦੀ ਸਾਹਿਬ ਨੂੰ ਦਰਖਾਸਤ ਲਾਈਏ ਵੀ ਜੋ ਸਾਡਾ ਕੋਟਾ ਖਤਮ ਕਰਿਆ ਜਾਂ ਸਾਡੀਆਂ ਹੋਰ ਮੁਸ਼ਕਲਾਂ ਜੀ, ਇਹਨਾਂ ਨੂੰ ਹੱਲ ਕਰਿਆ ਜਾਵੇ।
ਨਹੀਂ, ਤੁਸੀਂ ਆਮ ਆਦਮੀ ਪਾਰਟੀ ਦੇ ਸਾਹਮਣੇ ਇਹ ਵਿਚਾਰ ਨਹੀਂ ਰੱਖੇ ਵੀ ਸਾਡਾ ਕੋਟਾ ਜਿਹੜਾ ਖਤਮ ਕਿਉਂ ਕੀਤਾ ਗਿਆ?
ਅਸੀਂ ਜੀ ਬਹੁਤ ਵਿਚਾਰ ਰੱਖੇ ਜੀ, ਇਹਨਾਂ ਦੇ ਬਾਹਰ ਮੂਹਰੇ ਧਰਨੇ ਵੀ ਲਾਏ ਜੀ, ਫਰੀਦਕੋਟ ਵੀ ਧਰਨੇ ਲਾਏ ਜੀ, ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ।
ਕਿਸੇ ਨੇ ਕੋਈ ਪੁੱਛਤਾਛ ਨਹੀਂ ਕੀਤੀ?
ਨਹੀਂ ਜੀ, ਸਾਡੀ ਕੋਈ ਪੁੱਛ ਦੱਸ ਨਹੀਂ ਹੋਈ ਜੀ, ਨਾ ਸਾਡੀ ਕੋਈ ਸੁਣਵਾਈ ਹੋਈ, ਨਾ ਉਹ ਵਾਪਸ ਲਿਆ ਗਿਆ ਜਿਹੜਾ ਸਾਡਾ ਕੋਟਾ ਖਤਮ ਕਰਿਆ ਜੀ।
ਹੁਣ ਤੁਹਾਨੂੰ ਲੱਗਦਾ ਹੈ ਵੀ ਤੁਸੀਂ ਬੀਜੇਪੀ ਸ਼ਾਮਲ ਹੋ ਕੇ ਇਹ ਕੋਟਾ ਵਾਪਸ ਕਰਵਾ ਲਓਗੇ?
ਹਾਂਜੀ ਹਾਂਜੀ, ਸਾਨੂੰ ਪੂਰਨ ਵਿਸ਼ਵਾਸ ਹੈ ਜੀ, ਸਾਨੂੰ ਪੱਕਾ ਵਿਸ਼ਵਾਸ ਹੈ ਜੀ, ਤਾਂ ਕਿ ਜਿਹੜੇ ਮੇਰੇ ਸਾਥੀ ਬੈਠੇ ਨੇ, ਜੋ ਮਤਲਬ ਕਿ ਬੀਜੇਪੀ ਦੇ ਵਰਕਰ ਨੇ, ਅਸੀਂ ਸਾਰੇ ਮਿਲ ਕੇ ਤੇ ਅਸੀਂ ਮੋਦੀ ਸਾਹਿਬ ਦੇ ਸਾਹਮਣੇ ਪੇਸ਼ ਹੋ ਕੇ ਤੇ ਅਸੀਂ ਉਹਨਾਂ ਨੂੰ ਕਵਾਂਗੇ ਵੀ ਅਸੀਂ ਤੁਹਾਡਾ ਪੱਲਾ ਫੜਿਆ ਤੇ ਤੁਸੀਂ ਸਾਡਾ ਜਿਹੜਾ ਕੋਟਾ ਸਾਨੂੰ ਵਾਪਸ ਦਿਓ।
ਤੁਹਾਨੂੰ ਕਿਵੇਂ ਲੱਗਦਾ ਵੀ ਫਰੀਦਕੋਟ ਦੀ ਚੋਣ ਹੈ ਜਿਹੜੀ ਹੰਸਰਾਜ ਹੰਸ ਜੀ ਜਿੱਤਣਗੇ?
ਅਸੀਂ 100% ਜਿੱਤ ਰਹੇ ਜੀ ਇਹ। ਹਾਂਜੀ।
ਨਹੀਂ, ਕਿਸ ਤਰ੍ਹਾਂ ਅੰਦਾਜ਼ਾ ਲਾਉਣੇ ਤੁਸੀਂ?
ਅੰਦਾਜ਼ਾ ਅਸੀਂ ਇਹੀ ਹੈ ਜੀ ਕਿ ਜਿਹੜੇ ਸਾਡੇ ਬੌਰੀਆ ਸਿੱਖ ਸਮਾਜ ਹੈ ਆਮ ਪਿੰਡਾਂ ਦੇ ਵਿੱਚ, ਤਾਂ ਕਿ ਉਹਨਾਂ ਦੇ ਵੀ ਇਹੋ ਸੁਝਾਅ ਨੇ ਕਿ ਸਾਡਾ ਕੋਟਾ ਖਤਮ ਕਰਿਆ, ਇਸ ਕਰਕੇ ਅਸੀਂ ਸਾਰੇ ਚੇਂਜ ਹੋਏ ਆ ਤੇ ਸਾਰੇ ਅਸੀਂ ਇਕੱਠੇ ਹੋਏ ਹੋਏ ਆ।
ਤੁਸੀਂ ਸਾਰੇ ਇੱਕ ਮੁੱਠ ਹੋ ਹੁਣ?
ਇੱਕ ਮੁੱਠ ਹੈ ਜੀ, ਅਸੀਂ ਇੱਕ ਮੁੱਠ ਆ, ਤੁਹਾਡੇ ਸਾਹਮਣੇ ਹੀ ਹੈ ਜੀ। ਤੁਸੀਂ ਥੋੜਾ ਲੇਟ ਹੋ ਗਏ, ਇਸ ਤੋਂ ਅੱਗੇ ਤਾਂ ਜੀ ਬਹੁਤ ਇੱਥੇ ਇਕੱਠ ਸੀ ਤੇ ਸਾਰੇ ਭਰਾਵਾਂ ਦਾ ਸਹਿਯੋਗ ਸੀ ਜੀ।
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਇੱਥੇ ਜਿਹੜਾ ਪਿੰਡ ਸੰਧਵਾਂ ਦੇ ਵਿੱਚ ਬੌਰੀਆ ਸਮਾਜ ਦੇ ਭਾਈਚਾਰੇ ਦੇ ਜਿਹੜੇ ਲੋਕ ਹੈ, ਉਹਨਾਂ ਨੇ ਕਿਹਾ ਵੀ ਸਾਡਾ 2% ਕੋਟਾ ਹੈ ਜਿਹੜਾ ਆਮ ਆਦਮੀ ਪਾਰਟੀ ਨੇ ਖਤਮ ਕੀਤਾ ਹੈ। ਇਸ ਕਰਕੇ ਅਸੀਂ ਆਮ ਆਦਮੀ ਪਾਰਟੀ ਤੋਂ ਖਫਾ ਹੋ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਹਾਂ ਤੇ ਮੋਦੀ ਸਾਹਿਬ ਦੀ ਜੇ ਸਰਕਾਰ ਬਣਦੀ ਹੈ ਤਾਂ ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਸਾਡਾ ਕੋਟਾ ਹੈ ਜਿਹੜਾ ਵਾਪਸ ਦਵਾਇਆ ਜਾਵੇ। ਹਾਂਜੀ, ਤੁਹਾਡਾ ਨਾਂ ਕੀ ਹੈ?
ਗੁਰਜੰਟ ਸਿੰਘ।
ਤੁਸੀਂ ਕਿਹਦੀ ਸਪੋਰਟ ਦੇ ਵਿੱਚ ਪੋਲਿੰਗ ਬੂਥ ਲਾਇਆ ਇੱਥੇ ਤੇ ਕਿਹਦੀ ਸਪੋਰਟ ਕਰਦੇ ਹੋ?
ਸਰਬਜੀਤ ਸਿੰਘ ਖਾਲਸਾ ਜੀ।
ਪਹਿਲਾਂ ਇਹ ਸੰਧਵਾਂ ਦੇ ਵਿੱਚ ਕਦੇ ਵੀ ਨਹੀਂ ਲੱਗਿਆ ਸੀ ਪੋਲਿੰਗ ਬੂਥ, ਇਹ ਪਹਿਲੀ ਵਾਰ ਲੱਗਿਆ। ਤੇ ਤੁਹਾਨੂੰ ਕਿਵੇਂ ਲੱਗਦਾ ਹੈ ਵੀ ਸਰਬਜੀਤ ਖਾਲਸਾ ਨੂੰ ਇੱਥੋਂ ਕਿੰਨੀ ਕੁ ਵੋਟ ਨਿਕਲੂਗੀ?
ਵੋਟ ਇੱਥੋਂ ਬਹੁਤ ਨਿਕਲੂਗੀ।
ਬਹੁਤ ਮਤਲਬ ਆਈਡੀਆ ਕਿੰਨਾ ਕੁ ਹੈ?
ਆਈਡੀਆ ਜੀ, ਜਿੰਨੇ ਦੂਜੀਆਂ ਪਾਰਟੀਆਂ ਉਹਨਾਂ ਤੋਂ ਵੱਧ ਹੀ ਨਿਕਲੂ, ਘੱਟ ਨਹੀਂ ਨਿਕਲੂ।
ਅੱਛਾ, ਤੇ ਤੁਸੀਂ ਕਿਵੇਂ ਅੱਜ ਇੱਥੇ ਦੋ ਕੁ ਜਣੇ ਬੈਠੇ ਆ ਵੀ ਸਾਰੇ ਬੂਥਾਂ ਦੇ ਉੱਤੇ ਕਾਫੀ ਭੀੜ ਹੈ, ਕਿ ਇੱਕ ਲੋਕ ਜਾਂ ਕਿਸੇ ਸ਼ਰਮ ਦੇ ਕਾਰਨ ਜਾਂ ਕਿਸੇ ਗੱਲਬਾਤ ਦੇ ਕਾਰਨ ਤੁਹਾਡੇ ਇੱਥੇ ਨਹੀਂ ਆ ਰਹੇ?
ਹਾਂਜੀ ਹਾਂਜੀ, ਇਹੀ ਗੱਲ ਹੈ ਜੀ। ਸਾਨੂੰ ਵੋਟਾਂ ਪੈਣੀਆਂ, ਵੋਟਾਂ ਸਾਨੂੰ ਹੀ ਪੈਣੀਆਂ, ਜਿੱਥੇ ਮਰਜ਼ੀ ਲੋਕ ਤੁਰੇ ਫਿਰਨ, ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਉਹਨਾਂ ਨੇ ਵੋਟਾਂ ਇੱਧਰ ਹੀ ਪਾਉਣੀਆਂ।
ਤੁਹਾਨੂੰ ਕਿਵੇਂ ਲੱਗਦਾ ਵੀ ਸਰਬਜੀਤ ਸਿੰਘ ਖਾਲਸਾ ਜੇ ਜਿੱਤੂਗਾ ਤਾਂ ਸਾਡਾ ਸਮਾਜ ਦਾ ਕੋਈ ਭਲਾਈ ਦੇ ਕੰਮ ਕਰਨਗੇ?
ਬਿਲਕੁਲ ਜੀ, ਬਿਲਕੁਲ ਕਰਨਗੇ, ਉਹ ਸੱਚੇ ਸੁੱਚੇ ਬੰਦੇ ਨੇ। ਹਾਂਜੀ, ਤੇ ਉਹ ਇਹ ਕੰਮ ਕਰਨਗੇ ਜ਼ਰੂਰ, ਚੰਗੇ ਹੀ ਕੰਮ ਕਰਨਗੇ ਜਿੰਨੇ ਕੰਮ ਕਰਨਗੇ।
ਪੰਜਾਬ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਕੱਢਣਗੇ?
ਹਾਂਜੀ, ਬਿਲਕੁਲ ਜੀ। ਇਹ ਉਹਨਾਂ ਦੇ ਮੇਨ ਮੁੱਦੇ ਉਹਨਾਂ ਦੇ ਇਹੀ ਨੇ, ਪੰਜਾਬ ਨੂੰ ਬਚਾਉਣਾ, ਜਿੱਥੇ ਉਹ ਬੁਰੀ ਤਰ੍ਹਾਂ ਨਸ਼ਿਆਂ ਵਿੱਚ ਧੱਸ ਚੁੱਕਿਆ।
ਬਹੁਤ ਬਹੁਤ ਧੰਨਵਾਦ। ਗੁਰਦੁਆਰਾ ਸਾਹਿਬ ਵੱਲੋਂ ਇੱਥੇ ਛਬੀਲ ਲਾਈ ਗਈ ਹੈ। ਕਿਸੇ ਵੀ ਪਾਰਟੀ ਨੂੰ ਕੋਈ ਵੀ ਵੋਟ ਪਾਉਂਦਾ, ਉਹਦੇ ਨਾਲ ਇਹਨਾਂ ਦਾ ਕੋਈ ਮਤਲਬ ਨਹੀਂ। ਆਪਾਂ ਗੱਲ ਕਰਾਂਗੇ। ਕਾਕੇ, ਤੁਹਾਡਾ ਨਾਂ ਕੀ ਹੈ?
ਪ੍ਰੇਮਪਾਲ ਸਿੰਘ।
ਅੱਜ ਇਹ ਛਬੀਲ ਲਾਈ ਹੈ, ਕਿਸ ਤਰ੍ਹਾਂ ਤੁਸੀਂ ਪਾਰਟੀਆਂ ਦਾ ਮੁੱਦਾ ਰੱਖ ਕੇ ਜਾਂ ਹੋਰ ਕਿਸੇ?
ਇਹ ਬਸ ਗਰਮੀ ਨੂੰ ਮੱਦੇ ਰੱਖਦੇ ਹੋਏ ਤੇ
ਲੋਕਾਂ ਦੀ ਲੋਕ ਸੇਵਾ ਵਾਸਤੇ।
ਕੋਈ ਵੀ ਪਾਰਟੀ ਦਾ ਹੋਵੇ, ਆਮ ਆਦਮੀ ਦਾ ਹੋਵੇ, ਆਜ਼ਾਦ ਹੋਵੇ ਜਾਂ ਅਕਾਲੀ ਤੋਂ ਹੋਵੇ, ਸਾਰਿਆਂ ਵਾਸਤੇ।
ਹਾਂ, ਕਿਸੇ ਨਾਲ ਕੋਈ ਮਤਲਬ ਨਹੀਂ।
ਕੋਈ ਮਤਲਬ ਨਹੀਂ।
ਗਰਮੀ ਦੇ ਮਾਹੌਲ ਨੂੰ ਮੱਦੇ ਨਜ਼ਰ ਰੱਖਦੇ ਹੋਏ ਇਹ ਛਬੀਲ ਲਾਈ ਗਈ ਹੈ।
ਹਾਂਜੀ।
ਬਹੁਤ ਬਹੁਤ ਇੱਥੇ ਲੋਕ ਸੇਵਾ ਵਾਸਤੇ ਸਮਾਜ ਸੇਵੀ ਆਦਮੀ ਹੈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਕਿਸੇ ਪਾਰਟੀ ਵੱਲੋਂ ਲਾਇਆ ਕਿ ਇਹ ਜਾਂ ਸਮਾਜ ਸੇਵਾ ਤੌਰ ਤੇ?
ਸਮਾਜ ਸੇਵਾ ਤੌਰ ਤੇ।
ਅੱਛਾ ਅੱਛਾ, ਇੱਥੇ ਕੀ ਤੁਸੀਂ ਫਿਰ ਠੰਡਾ ਪਾਣੀ ਪਿਆਉਂਦੇ? ਤੁਹਾਡਾ ਨਾਂ ਕੀ ਹੈ ਜੀ?
ਰਜਿੰਦਰਪਾਲ ਸਿੰਘ ਬਰਾੜ ਨੰਬਰਦਾਰ।
ਅੱਛਾ ਜੀ, ਇੱਥੇ ਅੱਜ ਤੁਹਾਨੂੰ ਕਿਵੇਂ ਸੁੱਝਿਆ ਵੀ ਇਹ ਲੋਕਾਂ ਦੀ ਸੇਵਾ ਕੀਤੀ ਜਾਵੇ?
ਗਰਮੀ ਬਹੁਤ ਸੀਗੀ, ਲੋਕਾਂ ਦੀ ਮਨ 'ਚ ਇੱਛਾ ਸੀ, ਗਰਮੀ ਬਹੁਤ ਸੀ, ਲੋਕ ਪਾਣੀ ਪਾਣੀ ਵੱਲੋਂ ਠੀਕ ਰਹਿਣ, ਵੋਟ ਪਾਉਣ ਤੇ ਵੋਟ ਦਾ ਉਹਦਾ ਇਸਤੇਮਾਲ ਕਰਨ।
ਵੋਟਾਂ ਵਾਸਤੇ ਕਿਸੇ ਨੂੰ ਉਕਸਾਉਂਦੇ ਤਾਂ ਨਹੀਂ ਵੀ ਕਿਹਨੂੰ ਵੋਟ?
ਨਹੀਂ ਜੀ, ਨਹੀਂ।
ਵੀ ਕਿਸੇ ਕੋਈ ਜਿਹਨੂੰ ਮਰਜ਼ੀ ਵੋਟ ਪਾਈ ਹੈ?
ਮਰਜ਼ੀ ਪਾ ਦੇ ਜੀ ਕੋਈ।
ਇਹ ਸਾਰੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਲੋਕ ਸਭਾ ਹਲਕਾ ਫਰੀਦਕੋਟ ਤੋਂ, ਪਿੰਡ ਸੰਧਵਾਂ। ਇੱਥੇ ਹਰੇਕ ਪਾਰਟੀ ਦੇ ਬਹੁਤ ਵੱਡੇ ਵੱਡੇ ਲੀਡਰ ਹੈ, ਪਰ ਇੱਥੇ ਭਾਈਚਾਰਕ ਤੌਰ 'ਤੇ ਸਾਰੇ ਰਹਿੰਦੇ ਆ ਅਤੇ ਕਿਸੇ ਨਾਲ ਕਿਸੇ ਕਿਸਮ ਦਾ ਕੋਈ ਵੀ ਵਿਤਕਰਾ ਨਹੀਂ ਕਰਦੇ ਅਤੇ ਆਪਦੇ ਆਪਦੇ ਬੂਥਾਂ 'ਤੇ ਰਹਿ ਕੇ ਜਾਂ ਇੱਕ ਦੂਜੇ ਦੇ ਬੂਥਾਂ 'ਤੇ ਵੀ ਚਲੇ ਜਾਂਦੇ ਆ ਅਤੇ ਆਪਣੇ ਪ੍ਰੇਮ ਵਿਹਾਰ ਨਾਲ ਵੋਟਿੰਗ ਕਰਦੇ ਆ। ਕਿਸੇ ਕਿਸਮ ਦਾ ਕੋਈ ਵਿਤਕਰਾ ਨਹੀਂ, ਕੋਈ ਕਿਸੇ ਕਿਸਮ ਦੀ ਰੰਜਿਸ਼ਬਾਜੀ ਨਹੀਂ ਅਤੇ ਬਹੁਤ ਹੀ ਪਿਆਰ ਸਤਿਕਾਰ ਨਾਲ ਇੱਥੋਂ ਦੇ ਪਿੰਡ ਦੇ ਲੋਕ ਆ ਜੋ ਰਹਿੰਦੇ ਹਨ ਅਤੇ ਵੋਟਾਂ ਤੋਂ ਬਾਅਦ 'ਚ ਇਹ ਸਾਰੇ ਇੱਕੋ ਹੋ ਜਾਂਦੇ ਹਨ ਅਤੇ ਕਿਸੇ ਕਿਸਮ ਦਾ ਕੋਈ ਵੀ ਵਿਤਕਰਾ ਨਹੀਂ ਕਰਦੇ। ਵੇਖਦੇ ਰਹੋ Nirbhay Sach ਚੈਨਲ। ਫੇਰ ਹਾਜ਼ਰ ਹੋਵਾਂਗੇ ਤੁਹਾਨੂੰ ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਇਸ ਚੈਨਲ 'ਤੇ। ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ। ਉੱਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।